ਨਮਸਕਾਰ, ਜੈ ਹਿੰਦ ਦੋਸਤੋ, ਮੈਂ ਪਵਨ MUKHIJA, MUKHIJA REAL NEWS ਤੋਂ ਤੁਹਾਡਾ ਸਭ ਦਾ ਸਵਾਗਤ ਹੈ। ਸਾਡੇ ਦੇਸ਼ ਦੇ ਵਿੱਚ ਅਕਸਰ ਕਿਹਾ ਜਾਂਦਾ ਹੈ ਕਿ ਗਰੀਬ ਤੇ ਮਜਬੂਰ ਕਾਫੀ ਲੋਕ ਨੇ, ਇਹਨਾਂ ਦੀ ਸੰਖਿਆ ਲੱਖਾਂ ਦੇ ਵਿੱਚ ਹੈ, ਇਹਨਾਂ ਦੀ ਸੰਖਿਆ ਲੱਖਾਂ ਵਿੱਚ ਹੈ ਤੇ ਉਹ ਇੰਨੇ ਗਰੀਬ ਹੁੰਦੇ ਨੇ ਕਿ ਜਦੋਂ ਇਹਨਾਂ ਨੂੰ ਲੋੜ ਹੁੰਦੀ ਹੈ, ਜਦੋਂ ਇਹਨਾਂ ਨੂੰ ਜ਼ਰੂਰਤ ਹੁੰਦੀ ਹੈ, ਉਹ ਆਪਣਾ ਵਕੀਲ ਨਹੀਂ ਕਰ ਪਾਉਂਦੇ ਕਿਉਂਕਿ ਉਹਨਾਂ ਕੋਲ ਇੰਨਾ ਪੈਸਾ ਨਹੀਂ ਹੁੰਦਾ। ਇੰਨਾ ਪੈਸਾ ਨਹੀਂ ਹੁੰਦਾ ਤਾਂ ਉਹਨਾਂ ਨੂੰ ਕਈ ਤਰ੍ਹਾਂ ਦੀਆਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ ਹੈ। ਜਦ ਕਿ ਇਹੋ ਜਿਹੇ ਪਾਤਰ ਲੋਕ ਵੀ ਕਾਫੀ ਹੁੰਦੇ ਨੇ ਜਿਨ੍ਹਾਂ ਨੂੰ ਫ੍ਰੀ ਦੀ ਕਾਨੂੰਨੀ ਸਹਾਇਤਾ ਮਿਲਣੀ ਚਾਹੀਦੀ ਹੈ, ਪਰ ਫਿਰ ਵੀ ਉਹ ਉਸ ਸਹਾਇਤਾ ਨੂੰ ਵੀ ਪ੍ਰਾਪਤ ਨਹੀਂ ਕਰ ਸਕਦੇ। ਹੁਣ ਜੋ ਇੱਕ ਅਖਬਾਰ ਖਬਰ ਛਪੀ ਹੈ, ਉਹਦੇ ਮੁਤਾਬਿਕ ਇਹ ਗੱਲ ਸਾਹਮਣੇ ਆ ਰਹੀ ਹੈ ਕਿ ਜਿਹੜਾ ਕਾਨੂੰਨ ਮੰਤਰਾਲੇ ਹੈ ਉਹ ਇਸ ਗੱਲ ਨੂੰ ਮੰਥਨ ਕਰ ਰਿਹਾ ਹੈ। ਇਸ ਗੱਲ ਨੂੰ ਮੰਥਨ ਕਰਨ ਤੋਂ ਬਾਅਦ ਉਸ ਤੋਂ ਬਾਅਦ ਗਾਈਡਲਾਈਨ ਵੀ ਜਾਰੀ ਕਰ ਸਕਦਾ ਹੈ ਕਿ ਦੇਸ਼ ਦੇ ਵਿੱਚ ਜਿਹੜਾ ਵਕੀਲ ਹੈ, ਵਕੀਲ ਸਾਲ ਦੇ ਵਿੱਚ ਇੱਕ ਫ੍ਰੀ ਕੇਸ ਲੜੇਗਾ। ਜੇ ਇਸ ਤਰ੍ਹਾਂ ਦੀ ਗਾਈਡਲਾਈਨ ਜਾਰੀ ਹੋ ਜਾਂਦੀ ਹੈ, ਜਿਹੜਾ ਕਾਨੂੰਨੀ ਮੰਤਰਾਲੇ ਇਹਦੇ ਉੱਪਰ ਹਰੀ ਝੰਡੀ ਦੇ ਦਿੰਦਾ, ਇੱਕ ਤਰ੍ਹਾਂ ਕਹਿ ਸਕਦੇ ਹਾਂ ਕਿ ਇਹ ਜਿਹੜੀ ਗਾਈਡਲਾਈਨ ਹੋਵੇਗੀ, ਇਹ ਜਿਹੜੀ ਸਰਕਾਰ ਦੀ ਇੱਕ ਯੋਜਨਾ ਹੋਵੇਗੀ, ਜੇ ਲਾਗੂ ਜਦੋਂ ਹੋਵੇਗੀ ਤਾਂ ਇਹ ਯੋਜਨਾ ਗਰੀਬ ਅਤੇ ਮਜਬੂਰ ਦੇ ਲਈ ਕਾਫੀ ਮਦਦਗਾਰ ਸਾਬਿਤ ਹੋਵੇਗੀ, ਕਿਉਂਕਿ ਜੋ ਉਹਨਾਂ ਨੂੰ ਕਾਨੂੰਨੀ ਸਹਾਇਤਾ ਮਿਲੇਗੀ ਉਹਦੇ ਨਾਲ ਉਹ ਜੋ ਕਾਫੀ ਲੋਕ ਜੋ ਹੁਣ ਦੱਸੇ ਜਾ ਰਹੇ ਨੇ ਕਿ ਵਿਚਾਰਾਧੀਨ ਕੈਦੀ ਵੀ ਨੇ, ਵਿਚਾਰਾਧੀਨ ਕੈਦੀ ਨੂੰ ਜਦੋਂ ਇਸ ਤਰ੍ਹਾਂ ਦੀ ਮਦਦ ਮਿਲੇਗੀ ਤਾਂ ਉਹਨਾਂ ਨੂੰ ਉਹਨਾਂ ਦਾ ਇੱਕ ਤਰ੍ਹਾਂ ਕਹਿ ਸਕਦਾ ਆਰਥਿਕ ਹੀ ਨਹੀਂ ਬਲਕਿ ਹੋਰ ਵੀ ਕਈ ਤਰ੍ਹਾਂ ਦੇ ਉਹਨਾਂ ਨੂੰ ਲਾਭ ਮਿਲਣਗੇ। ਦੋਸਤੋ, ਜੋ ਖਬਰ ਦੇ ਮੁਤਾਬਿਕ ਦੇਸ਼ ਵਿੱਚ ਕਾਨੂੰਨੀ ਮਦਦ ਪਾਉਣ ਵਾਲੇ ਪਾਤਰ ਲੋਕਾਂ ਵਿੱਚੋਂ ਅੱਸੀ ਪ੍ਰਤੀਸ਼ਤ ਮੁਫਤ ਕਾਨੂੰਨੀ ਸਹਾਇਤਾ ਨਹੀਂ ਪਾ ਰਹੇ ਜਾਂ ਉਹਨੂੰ ਕਾਨੂੰਨੀ ਸਹਾਇਤਾ ਨਹੀਂ ਮਿਲ ਰਹੀ। ਕੇਂਦਰ ਸਰਕਾਰ ਨੂੰ ਇੱਕ ਆਂਤਰਿਕ ਰਿਪੋਰਟ ਵਿੱਚ ਤੱਥ ਸਾਹਮਣੇ ਆਇਆ ਹੈ। ਇਸ ਲਈ ਕਾਨੂੰਨ ਮੰਤਰਾਲੇ ਨੂੰ ਸੁਝਾਅ ਦਿੱਤਾ ਗਿਆ ਹੈ ਕਿ ਹਰ ਵਕੀਲ ਲਈ ਸਾਲ ਦੇ ਵਿੱਚ ਇੱਕ ਫ੍ਰੀ ਦਾ ਕੇਸ ਲੜਨਾ ਜ਼ਰੂਰੀ ਕੀਤਾ ਜਾਵੇ। ਇਸ ਨਾਲ ਉਹਨਾਂ ਲੱਖਾਂ ਲੋਕਾਂ ਦਾ ਭਲਾ ਹੋਵੇਗਾ ਜੋ ਕਿਸੇ ਕਾਰਨਵਸ਼ ਵਕੀਲ ਦੀ ਫੀਸ ਨਹੀਂ ਭਰ ਸਕਦੇ। ਇਤਨਾ ਹੀ ਨਹੀਂ, ਸੁਝਾਅ ਦੇ ਬਾਅਦ ਕਾਨੂੰਨੀ ਮੰਤਰਾਲਿਆ ਇਸ ਤਰ੍ਹਾਂ ਦੀ ਗਾਈਡ ਜਿਹੜੀ ਗਾਈਡਲਾਈਨ ਬਣਾਉਣ ਉੱਪਰ ਵੀ ਵਿਚਾਰ ਕਰ ਰਿਹਾ ਹੈ। ਸੂਤਰਾਂ ਅਨੁਸਾਰ ਕਾਨੂੰਨ ਮੰਤਰਾਲੇ ਆਂਤਰਿਕ ਰਿਪੋਰਟ ਵਿੱਚ ਉਲੇਖ ਹੈ ਕਿ ਦੇਸ਼ ਵਿੱਚ ਚਾਰ ਲੱਖ ਤੋਂ ਜ਼ਿਆਦਾ ਕੈਦੀ ਜੇਲ੍ਹਾਂ ਵਿੱਚ ਹਨ। ਇਹਨਾਂ ਵਿੱਚੋਂ ਸੱਤਰ ਪ੍ਰਤੀਸ਼ਤ ਜਿਹੜੇ ਵਿਚਾਰਾਧੀਨ ਕੈਦੀ ਹਨ। ਇਹਨਾਂ ਵਿੱਚੋਂ ਨੱਬੇ ਪ੍ਰਤੀਸ਼ਤ ਕੈਦੀ ਮੁਫਤ ਕਾਨੂੰਨੀ ਸਹਾਇਤਾ ਪਾਉਣ ਦੇ ਪਾਤਰ ਹਨ, ਪਰ ਉਹਨਾਂ ਨੂੰ ਉਹ ਕਾਨੂੰਨੀ ਸਹਾਇਤਾ ਨਹੀਂ ਮਿਲ ਪਾ ਰਹੀ।
ਵਿਧੀ ਮੰਤਰਾਲੇ ਵਰਿਸ਼ਠ ਵਕੀਲਾਂ, ਵਿਸ਼ੇਸ਼ੱਗਾਂ, ਵਿਧੀ ਸੇਵਾ ਪ੍ਰਾਧਿ- ਪ੍ਰਾਧੀਕਰਨ ਦੇ ਅਫਸਰਾਂ ਤੋਂ ਮਿਲੇ ਸੁਝਾਵਾਂ ਨੂੰ ਸ਼ਾਮਿਲ ਕਰਕੇ ਗਾਈਡਲਾਈਨ ਬਣਾਉਣ ਵੱਲ ਅੱਗੇ ਵਧ ਰਿਹਾ ਹੈ। ਖਬਰ ਮੁਤਾਬਿਕ ਜਲਦੀ ਇਸ ਦਾ ਡਰਾਫਟ ਤਿਆਰ ਕਰਕੇ ਪਬਲਿਕ ਡੋਮੇਨ ਵਿੱਚ ਰੱਖਿਆ ਜਾਵੇਗਾ। ਇਸ ਦੇ ਬਾਅਦ ਇਸ ਨੂੰ ਲਾਗੂ ਕਰਨ ਲਈ ਬਾਰ ਕੌਂਸਲ ਆਫ ਇੰਡੀਆ ਕੋਲ ਵੀ ਭੇਜਿਆ ਜਾਵੇਗਾ। ਵਕੀਲਾਂ ਦਾ ਇਹ ਜਿਹੜਾ ਯੋਜਨਾ ਹੈ, ਇਸ ਯੋਜਨਾ ਨੂੰ ਬਣਾਉਣ ਦੇ ਲਈ ਕਈ ਤਰ੍ਹਾਂ ਦੀਆਂ ਹੋਰ ਵੀ ਆਤਮ ਮੰਥਨ ਚੱਲ ਰਿਹਾ ਹੈ। ਉਹਦੇ ਮੁਤਾਬਿਕ ਜੋ ਸੁਝਾਅ ਹੈ ਸੁਝਾਅ ਹੈ ਕਿ ਹਰ ਵਕੀਲ ਸਾਲ ਵਿੱਚ ਘੱਟ ਤੋਂ ਘੱਟ ਇੱਕ ਕੇਸ ਗਰੀਬ ਦੇ ਲਈ ਮੁਫਤ ਲੜੇਗਾ। ਇਹ ਨਿਰਦੇਸ਼ ਬਾਰ ਕੌਂਸਲ ਆਫ ਇੰਡੀਆ ਦੇਵੇਗਾ। ਇਸ ਤਰ੍ਹਾਂ ਕੰਮ ਕਰਨ ਵਾਲੇ ਵਕੀਲ ਨੂੰ ਸਟੇਟ ਬਾਰ ਕੌਂਸਲ ਜਾਂ ਬਾਰ ਕੌਂਸਲ ਆਫ ਇੰਡੀਆ ਤੋਂ ਕੋਈ ਰਾਹਤ ਪ੍ਰਦਾਨ ਕਰਨ ਦਾ ਜਿਹੜਾ ਉਹ ਪਾਤਰ ਹੋਵੇਗਾ। ਫ੍ਰੀ ਕੇਸ ਲੜਨ ਵਾਲੇ ਵਕੀਲ ਸੰਬੰਧਿਤ ਪੱਖ ਤੋਂ ਧਨ ਨਹੀਂ ਮੰਗ ਸਕਣਗੇ। ਇਸ ਦੀ ਨਿਗਰਾਨੀ ਬਾਰ ਐਸੋਸੀਏਸ਼ਨ ਕਰੇਗੀ। ਇਤਨਾ ਨਹੀਂ, ਬਾਰ ਐਸੋਸੀਏਸ਼ਨ ਗਰੀਬ ਵਿਅਕਤੀ ਦਾ ਕੇਸ ਲੜਨ ਦੇ ਲਈ ਨਿਯੁਕਤ ਵਕੀਲ ਨੂੰ ਉਸ ਦੇ ਯੋਗਦਾਨ ਦੇ ਲਈ ਵਿਸ਼ੇਸ਼ ਤੌਰ ਤੇ ਪ੍ਰਮਾਣ ਪੱਤਰ ਵੀ ਦੇਵੇਗੀ। ਵਿੱਦਿਅਕ ਸੇਵਾ ਪ੍ਰਾਧੀਕਰਨ ਵਿੱਚ ਵਕੀਲਾਂ ਨੂੰ ਕੇਸ ਦੇ ਲੜਨ ਦੇ ਲਈ ਪੰਦਰਾਂ ਸੌ ਤੋਂ ਪਚੱਤਰ ਸੌ ਪਰਿਸ਼ਰਮਿਕ ਦਿੰਦੀ ਹੈ। ਇਸ ਨੂੰ ਵਧਾਉਣ ਦਾ ਵੀ ਸੁਝਾਅ ਹੈ। ਇਤਨਾ ਨਹੀਂ, ਦੇਸ਼ ਦੇ ਹਰ ਹਿੱਸੇ ਵਿੱਚ ਮੁਫਤ ਕਾਨੂੰਨੀ ਸਹਾਇਤਾ ਦੇਣ ਦੀ ਜਾਣਕਾਰੀ ਦੇਣ ਦੇ ਲਈ ਵਿਧੀ ਸੇਵਾ ਪ੍ਰਾਧੀਕਰਨ ਜਾਗਰੂਕਤਾ ਅਭਿਆਨ ਵੀ ਚਲਾਏਗੀ। ਦੋਸਤੋ, ਜੋ ਦੇਖਿਆ ਜਾਵੇ, ਇਹ ਜੋ ਆਤਮ ਮੰਥਨ ਦੀ ਗੱਲ ਕੀਤੀ ਜਾ ਰਹੀ ਹੈ ਕਿ ਆਤਮ ਮੰਥਨ ਚੱਲ ਰਿਹਾ ਹੈ, ਜੇ ਸੱਚਮੁੱਚ ਹੀ ਇਸ ਤਰ੍ਹਾਂ ਆਤਮ ਕਰਨ ਤੋਂ ਬਾਅਦ ਕੇਂਦਰ ਦਾ ਜਿਹੜਾ ਕਾਨੂੰਨੀ ਮੰਤਰਾਲੇ ਹੈ, ਜੋ ਇਸ ਤਰ੍ਹਾਂ ਦੀ ਗਾਈਡਲਾਈਨ ਜਾਰੀ ਕਰ ਦਿੰਦਾ, ਜੋ ਇਸ ਤਰ੍ਹਾਂ ਦਾ ਨਿਯਮ ਬਣਾ ਦਿੰਦਾ, ਤਾਂ ਇਹ ਉਹਨਾਂ ਲੋਕਾਂ ਦੇ ਲਈ ਬਹੁਤ ਹੀ ਲਾਭਕਾਰੀ ਹੋਵੇਗਾ ਜਿਹੜੇ ਵਿਚਾਰੇ ਗਰੀਬ ਜਾਂ ਮਜਬੂਰ ਲੋਕ ਨੇ, ਜਿਨ੍ਹਾਂ ਕੋਲ ਵਕੀਲਾਂ ਦੀ ਫੀਸ ਦੇਣ ਦੇ ਲਈ ਪੈਸੇ ਨਹੀਂ ਹੁੰਦੇ ਤੇ ਪੈਸੇ ਨਾ ਹੋਣ ਕਰਕੇ ਉਹਨਾਂ ਨੂੰ ਕਈ ਤਰ੍ਹਾਂ ਦੀਆਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ ਹੈ। ਇਸ ਤਰ੍ਹਾਂ ਦੀ ਯੋਜਨਾ ਲਾਗੂ ਹੋਣ ਤੋਂ ਬਾਅਦ ਆਮ ਲੋਕਾਂ ਨੂੰ ਵੀ ਰਾਹਤ ਮਿਲੇਗੀ। ਖਾਸ ਕਰ ਉਹਨਾਂ ਲੋਕਾਂ ਦੇ ਲਈ ਇਹ ਜਿਹੜੀ ਯੋਜਨਾ ਹੈ, ਉਹ ਸੰਜੀਵਨੀ ਸਾਬਿਤ ਹੋਵੇਗੀ ਜਿਹੜੇ ਵਿਚਾਰੇ ਗਰੀਬ ਤੇ ਮਜਬੂਰ ਹੋਣਗੇ। ਹੁਣ ਦੇਖਦੇ ਹਾਂ ਕਿ ਜੋ ਕੇਂਦਰ ਮੰਤਰਾਲੇ ਦੇ ਕੋਲ ਇਸ ਮਾਮਲੇ ਲੈ ਕੇ ਆਤਮ ਮੰਥਨ ਚੱਲ ਰਿਹਾ ਹੈ, ਜੋ ਅੱਗੇ ਤੋਂ ਉਹ ਜਿਹੜਾ ਗਾਈਡਲਾਈਨ ਜਾਰੀ ਕਰਨ ਦੀ ਸੋਚ ਰਹੀ ਹੈ, ਇਹ ਕਦੋਂ ਸਿਰੇ ਚੜ੍ਹਦਾ ਹੈ ਤੇ ਕਦੋਂ ਇਹ ਲਾਗੂ ਹੁੰਦਾ ਹੈ। ਦੋਸਤੋ, ਅੱਜ ਲਈ ਬਸ ਇਤਨਾ ਹੀ। ਨਮਸਕਾਰ, ਜੈ ਹਿੰਦ ਦੋਸਤੋ।